ਮੈਂ ਇੰਸਪੈਕਟਰ ਪਵਨ ਕੁਮਾਰ, ਟ੍ਰੈਫਿਕ ਇੰਚਾਰਜ ਬਰਨਾਲਾ, ਤੇ DC ਸਾਹਿਬ ਦੇ ਹੁਕਮਾਂ ਨਾਲ ਜਿਹੜਾ ਪੁਲ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ, ਇਸ ਕਰਕੇ ਹੀ ਜਿਹੜੀ ਟ੍ਰੈਫਿਕ ਹੈ, ਟ੍ਰੈਫਿਕ ਦੋਨਾਂ ਸਾਈਡਾਂ ਤੋਂ ਰੋਕੀ ਹੋਈ ਹੈ। ਸਾਡੇ ਮੁਲਾਜ਼ਮ ਹੀ ਲੱਗੇ ਨੇ। ਜਿਹੜੀ ਹੈਵੀ ਵਹੀਕਲ ਆਉਂਦੇ ਆ, ਉਹ ITI ਚੌਂਕ ਤੋਂ ਅਸੀਂ ਗਰਚਾ ਰੋਡ ਨੂੰ ਡਿਵਰਟ ਕੀਤੇ ਹੋਏ ਆ। ਜਿਹੜੀ ਬਠਿੰਡਾ ਮਾਨਸਾ ਵਾਲੀ ਬੱਸਾਂ ਜਾਂਦੀਆਂ ਜਾਂ ਟਰੱਕ ਨੇ, ਇਹ ਜੇਲ੍ਹ ਰੋਡ ਨੂੰ ਹੋ ਕੇ ਮੋਗਾ ਬਾਈਪਾਸ ਨੂੰ ਉਧਰ ਨੂੰ ਡਿਵਰਟ ਕੀਤਾ ਹੈ। ਹਾਂ, ਬੈਨਰ ਵੀ ਲਾਏ ਹੋਏ ਆ ਵੀ ਤਾਂ ਜੋ ਇਹ ਬੈਨਰ ਦੇਖ ਕੇ ਜਿਹੜੇ ਹੈਵੀ ਵਹੀਕਲ ਨਾ ਐਂਟਰੀ ਕਰਨ ਪੁਲ ਦੇ ਉੱਪਰ। ਹਾਂ, ਦੋਨਾਂ ਸਾਈਡਾਂ ਦੇ ਸਾਡੇ ਮੁਲਾਜ਼ਮ ਟ੍ਰੈਫਿਕ ਦੇ ਲਾਏ ਹੋਏ ਆ। ਬਾਜਾਖਾਨਾ ਚੌਂਕ ਆ, ਬਾਜਾਖਾਨਾ ਚੌਂਕ ਤੇ ਵੀ NGO ਲਾਇਆ, ਨਾਲ PCR 1 number ਲਾਇਆ ਹੋਇਆ ਜੀ। ਦੋਨਾਂ ਸਾਈਡਾਂ ਤੇ ਮੁਲਾਜ਼ਮ ਲਾਏ ਆ, ਟ੍ਰੈਫਿਕ ਦੇ ਲਾਏ ਆ, PCR ਵੀ ਲਾਇਆ ਹੋਇਆ ਨਾਲ। ਪਬਲਿਕ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਆ ਵੀ ਤੁਸੀਂ ਇਹ ਪੁਲ ਦੇ ਉੱਪਰ ਹੈਵੀ ਵਹੀਕਲ ਨਾ ਲੈ ਕੇ ਜਾਓ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ। ਸਾਡੀ ਬਿਲਕੁਲ ਸਾਹਮਣੇ ਦੁਕਾਨ ਹੈ ਪੁਲ ਦੇ, ਜਿੱਥੋਂ ਇਹ ਪਾਣੀ ਦਾ ਰਸਾਅ ਹੋ ਰਿਹਾ ਸੀ। ਬਹੁਤ ਭਾਰੀ ਰਸਾਅ ਹੋ ਰਿਹਾ ਸੀ। ਘੱਟੋ ਘੱਟ ਵੀ 10-15 ਟਰਾਲੀਆਂ ਮਿੱਟੀ ਦੀਆਂ ਨਿਕਲ ਗਈਆਂ ਇੱਥੋਂ। ਇਹ ਕਿਸੇ ਵੇਲੇ ਵੀ ਕੋਈ ਹਾਦਸਾ ਹੋ ਸਕਦਾ। ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਕਰਿਆ ਜਾਵੇ ਕਿ ਕੋਈ ਇਸ ਤੋਂ ਇਹ ਨਾ ਹੋਵੇ ਵੀ ਕੋਈ ਇਸ ਤੋਂ ਪਹਿਲਾਂ ਵੀ ਕੋਈ ਵੱਡਾ ਹਾਦਸਾ ਹੋ ਜੇ ਤੇ ਕਿਸੇ ਦੀ ਜਾਨੀ ਮਾਲੀ ਨੁਕਸਾਨ ਹੋ ਜੇ। ਸਾਡੇ ਘਰਾਂ ਨੂੰ ਬਹੁਤ ਖਤਰਾ। ਇਹ ਗੋਬਿੰਦ ਕਲੋਨੀ, ਸਰਜੀਤ ਸਿੰਘ ਬਰਨਾਲਾ ਦੇ ਨੇੜੇ ਪੁਲ ਹੈ ਜੀ, ਇਹ ਗਲੀ ਨੰਬਰ 11 ਦੇ ਕੋਲੇ। ਉਹਨਾਂ ਦਾ ਤਾਂ ਜੀ ਕਿਸੇ ਟਾਈਮ ਵੀ ਹਾਦਸਾ ਹੋ ਸਕਦਾ, ਜਦੋਂ ਥੱਲੇ ਕੋਈ ਖਾਲੀ ਹੋ ਗਈ ਜਗ੍ਹਾ, ਕਿਸੇ ਟਾਈਮ ਵੀ ਹਾਦਸਾ ਹੋ ਸਕਦਾ।